ਅਗਲੀ ਗੱਲਬਾਤ ਦੋਸਤੋ ਇੱਕ ਓਂਟਾਰੀਓ ਦੇ ਡਰਾਈਵਰ ਦੀ ਆ। ਓਂਟਾਰੀਓ ਦੇ ਡਰਾਈਵਰ ਨੂੰ ਹੈਰਾਨੀ ਹੋਈ ਉਸ ਗੱਲ ਤੋਂ ਜਦੋਂ ਉਹਦੇ ਮੇਲ ਦੇ ਵਿੱਚ ਲੈਟਰ ਇਹ ਆਈ ਵੀ ਤੁਹਾਡਾ ਲਾਇਸੈਂਸ ਸਸਪੈਂਡ ਕਰ ਦਿੱਤਾ ਕਿਉਂਕਿ ਤੁਸੀਂ ਇੱਕ ਟ੍ਰੈਫਿਕ ਟਿਕਟ ਜਿਹੜੀ ਇਸ ਔਰਤ ਨੂੰ 13 ਸਾਲ ਪਹਿਲਾਂ ਦਿੱਤੀ ਗਈ ਸੀ, ਉਹ ਪੇ ਨਹੀਂ ਕੀਤੀ। ਉਹ ਕਹਿੰਦੀ ਵੀ ਮੇਰਾ ਡਰਾਈਵਰ ਲਾਇਸੈਂਸ ਸਸਪੈਂਡਡ ਆ ਕਿਉਂਕਿ ਮੈਂ ਅਨਪੇਡ ਇੱਕ ਮੇਰੇ ਕੋਲੇ ਵੀ ਮਤਲਬ ਇੱਕ ਡਰਾਈਵਿੰਗ ਫਾਈਨ ਆ। ਹੁਣ ਮਿਸੀਸਾਗਾ ਦੀ ਰਹਿਣ ਵਾਲੀ ਇਹ ਔਰਤ ਆ, ਉਹਨੇ ਇਹ ਦੱਸਿਆ ਜਿਹੜੀ ਇਹ ਸਾਰੇ ਕੁਛ ਦੇ ਵਿੱਚ ਰੌਲਾ ਕੀ ਪਿਆ ਆ। ਉਹ ਕਹਿੰਦੀ ਵੀ ਮੈਨੂੰ ਇਸ ਟਿਕਟ ਬਾਰੇ ਪਤਾ ਹੀ ਨਹੀਂ ਕਿ ਮੇਰੀ ਜਿਹੜੀ ਇਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਿ ਟਿਕਟ ਮੈਨੂੰ ਮਿਲੀ ਆ 13 ਸਾਲ ਪਹਿਲਾਂ ਅੱਜ ਤੋਂ। ਉਹ ਕਹਿੰਦੇ 10 ਸਾਲ ਦਾ ਮੇਰੇ ਕੋਲ ਸਾਰਾ ਰਿਕਾਰਡ ਹੈਗਾ, ਦੇਖ ਲਓ ਕਿਹੜੀ ਟਿਕਟ ਮਿਲੀ ਆ, ਮੈਂ ਕਦੋਂ ਪੇ ਕੀਤੀ। ਉਹ ਕਹਿੰਦੀ ਮੈਂ ਇਹ ਨਹੀਂ ਕਹਿੰਦੀ ਵੀ 13 ਸਾਲ ਪਹਿਲਾਂ ਮੈਨੂੰ ਟਿਕਟ ਨਹੀਂ ਮਿਲੀ ਹੋਊਗੀ, ਮਿਲੀ ਹੋ ਸਕਦੀ ਆ, ਪਰ ਉਹ ਕਹਿੰਦੀ ਮੈਨੂੰ ਇਸ ਗੱਲ ਦਾ ਇੰਨਾ ਪਤਾ ਵੀ ਮੈਂ ਪੇ ਕਰ ਦਿੱਤੀ ਹੋਣੀ ਆ। ਹੁਣ ਜੇ ਪੇ ਕਰ ਦਿੱਤੀ, ਉਹਦੀ ਰਸੀਦ ਦਿਖਾਓ। ਰਸੀਦ ਉਹ ਕਹਿੰਦੀ ਵੀ 10 ਕੁ ਸਾਲਾਂ ਦੀਆਂ ਤਾਂ ਮੇਰੇ ਕੋਲੇ ਸਾਂਭੀਆਂ ਪਈਆਂ, 13 ਸਾਲਾਂ ਤੋਂ ਪੁਰਾਣੀਆਂ ਹੈ ਨਹੀਂ। ਪਰ ਉਹਦੀ 13 ਸਾਲ ਪੁਰਾਣੀ ਟਿਕਟ ਲਿਆ ਕੇ ਤੇ ਉਹਦਾ ਡਰਾਈਵਿੰਗ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ। ਸੋ ਇਸ ਕਰਕੇ ਜੇ ਕਿਤੇ ਤੁਹਾਡੇ ਕੋਲ ਟਿਕਟ ਰਹਿੰਦੀ, ਆਪਣਾ ਚੈੱਕ ਚੁੱਕ ਕਰਾ ਕੇ ਉਹ ਟਿਕਟ ਪੇ ਜ਼ਰੂਰ ਕਰ ਦਿਓ। ਕਹਿੰਦੀ ਮੈਂ ਡਿਸਪਿਊਟ ਨਹੀਂ ਕਰ ਰਹੀ ਇਸ ਟਿਕਟ ਨੂੰ ਕਿਉਂਕਿ ਟਿਕਟ 2011 ਦੀ ਆ ਤੇ ਉਹ ਕਹਿੰਦੀ ਮੈਨੂੰ ਹੋ ਸਕਦਾ ਮਿਲੀ ਹੋਵੇ, ਪਰ ਮੈਂ ਇਹ ਪੇ ਕੀਤੀ ਆ। ਹੁਣ ਉਹਦਾ ਕਹਿਣਾ ਇਹ ਆ ਵੀ ਜਦੋਂ ਤੁਸੀਂ ਮੈਨੂੰ ਟਿਕਟ ਦਿੱਤੀ, ਉਹ ਤੋਂ ਬਾਅਦ ਸਰਵਿਸ ਓਂਟਾਰੀਓ ਦੇ ਨਾਲ ਮੇਰਾ ਕਿੰਨੀ ਵਾਰੀ ਵਾਹ ਪਿਆ ਵੀ ਉੱਥੇ ਜਦੋਂ ਕੀ ਉਸ ਵੇਲੇ ਉਹ ਨਹੀਂ ਦੱਸ ਸਕਦੇ ਵੀ ਤੇਰੇ ਕੋਲ ਪੈਂਡਿੰਗ ਪਏ ਆ? ਕਹਿੰਦੀ ਮੈਂ ਆਪਣੇ ਲਾਇਸੈਂਸ ਰੀਨਿਊ ਕਰਾਇਆ, ਡਰਾਈਵਰ ਲਾਇਸੈਂਸ ਡਰਾਈਵ ਦਾ ਆਪਣੀ ਲਾਇਸੈਂਸ ਪਲੇਟ ਰੀਨਿਊ ਕਰਾਈ ਆ, ਕਿਸੇ ਨੇ ਉਹ ਕਹਿੰਦੀ ਮੈਨੂੰ ਦੱਸਿਆ ਨਹੀਂ ਤੇਰੀ ਟਿਕਟ ਪਈ ਆ ਉੱਥੇ। ਵੀ ਲਾਇਸੈਂਸ ਪਲੇਟ ਰੀਨਿਊ ਕਰਵਾਉਣ ਵੇਲੇ, ਐਡਰੈਸ ਚੇਂਜ ਕਰਨ ਵੇਲੇ, ਉਹ ਕਹਿੰਦੀ ਪੰਜ ਵਾਰੀ ਮੈਂ ਗਈ ਆ ਇੱਥੇ 13 ਸਾਲਾਂ ਦੇ ਵਿੱਚ ਤੇ ਕਿਸੇ ਨੇ ਮੈਂਸ਼ਨ ਹੀ ਨਹੀਂ ਕੀਤਾ ਵੀ ਤੁਹਾਡੇ ਕੋਲ ਟਿਕਟ ਇਹ ਹੈਗੀ ਆ। ਸੋ ਕਈ ਵਾਰੀ ਇਸ ਤਰੀਕੇ ਨਾਲ ਵੀ ਹੋ ਜਾਂਦਾ। ਆਪਣਾ ਧਿਆਨ ਦੇ ਨਾਲ ਰੈਕੋਰਡ ਵਗੈਰਾ ਚੈੱਕ ਰੱਖੋ, ਕੋਈ ਪੁਰਾਣੀ ਟਿਕਟ ਜਿਹੜੀ ਤੁਹਾਡੀ ਕੋਈ ਵੀ ਡਿਊ ਨਾ ਹੋਵੇ। ਇੱਕ ਰਿਪੋਰਟ ਆਈ ਆ ਕਿ ਕੁਝ ਕੈਨੇਡੀਅਨਸ ਆਪਣੇ ਆਪ ਨੂੰ ਫਸੇ ਮਹਿਸੂਸ ਕਰ ਰਹੇ ਆ ਇਸ ਵੇਲੇ ਕਿ ਉਹਨਾਂ ਨੇ ਫੈਮਿਲੀ ਕਦੋਂ ਸਟਾਰਟ ਕਰਨੀ ਆ, ਭਾਵ ਵਿਆਹ ਕਰਾ ਲਿਆ, ਬੱਚੇ ਕਦੋਂ ਪੈਦਾ ਕਰਨੇ ਆ। ਉਹ ਜਾਂ ਦੂਜਾ ਉਹਨਾਂ ਦੀ ਇੱਕ ਤੇ ਇਹ ਆ ਵੀ ਬੱਚੇ ਕਦੋਂ ਪੈਦਾ ਕਰਨੇ, ਦੂਜੀ ਚਿੰਤਾ ਇਹ ਆ ਵੀ ਬੱਚਿਆਂ ਦਾ ਭਵਿੱਖ ਇੱਥੇ ਕੀ ਹੋਣਾ Canada ਦੇ ਵਿੱਚ। ਤੇ ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਫੈਮਿਲੀ ਪਲੈਨਿੰਗ ਨੂੰ ਡਿਲੇ ਕਿਉਂ ਕਰ ਰਹੇ ਆ ਜਾਂ ਇਹਦੇ ਪਿੱਛੇ ਕੀ ਕਾਰਨ ਆ, ਤੇ ਉਹਨਾਂ ਦੇ ਵਿੱਚੋਂ ਇਹ ਪਤਾ ਲੱਗਿਆ ਕਿ ਹਾਇਰ ਕਾਸਟ ਆਫ ਲਿਵਿੰਗ ਜਿਹੜੀ ਇਸ ਵੇਲੇ ਉਹ ਇੱਕ ਵੱਡਾ ਫੈਕਟਰ ਆ ਸਾਰੇ ਕੁਝ ਦੇ ਵਿੱਚ, ਕਿ ਅਸੀਂ ਜਿਹੜੀਆਂ ਆਪਣੀਆਂ ਜਿਹੜੇ ਬੱਚੇ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ ਦੇ ਹੀ ਨਹੀਂ ਸਕਦੇ ਅਸੀਂ, ਪੋਸੀਬਲ ਹੀ ਨਹੀਂ ਸਾਡੇ ਦੇ ਲਈ। ਤੇ ਜਿਹੜੇ ਮਤਲਬ ਕੁਝ ਲੋਕ ਉਹਨਾਂ ਨੇ ਆਪਣੀਆਂ ਜਿਹੜੇ ਚਿੰਤਾਵਾਂ ਸਾਂਝੀਆਂ ਕੀਤੀਆਂ ਆ ਕਿ ਜਿਹੜੀ ਜਿਸ ਬੰਦੇ ਦੀ ਇੱਥੇ ਮਿਲਾ ਕੇ ਲੱਖ ਡਾਲਰ ਤੋਂ ਵੀ ਉੱਤੇ ਜ਼ਿਆਦਾ ਆਮਦਨ ਆ, ਉਹ ਵੀ ਸੋਚ ਰਿਹਾ ਵੀ ਮੈਂ ਬੱਚੇ ਪੈਦਾ ਕਰਾਂ ਜਾਂ ਨਾ ਕਰਾਂ, ਕਿਉਂਕਿ ਸਮੱਸਿਆ ਇਹ ਆ ਕਿ ਜਿਹੜਾ ਦੁਨੀਆ ਉਹ ਕਹਿੰਦੇ ਜਿੱਦਾਂ ਦੀ ਅਸੀਂ ਸੋਚੀ ਸੀ ਇੱਥੇ ਕੈਨੇਡਾ ਦੇ ਵਿੱਚ, ਉੱਦਾਂ ਦੀ ਨਹੀਂ ਆ। ਜਿਹੜੀ ਮਤਲਬ ਉਹਨਾਂ ਨੂੰ ਇੱਕ ਐਜੂਕੇਸ਼ਨ ਚਾਹੀਦੀ ਹੈ, ਚੰਗੀ ਹੈਲਥ ਕੇਅਰ ਚਾਹੀਦਾ, ਸਪੋਰਟਸ ਚਾਹੀਦੀ ਹੈ, ਸੋਸ਼ਲ ਐਕਟੀਵਿਟੀਜ਼ ਚਾਹੀਦੀਆਂ, ਪਰ ਉਹ ਕਹਿੰਦੇ ਇਹ ਗਰੰਟੀ ਨਹੀਂ ਕਰ ਸਕਦੇ ਵੀ ਅਸੀਂ ਬਈ ਮੈਨੂੰ ਇਹ ਨਹੀਂ ਪਤਾ ਵੀ ਸਾਡੇ ਕੋਲ ਘਰ ਵੀ ਲੈ ਹੋਣਾ ਕਿ ਨਹੀਂ ਲੈ ਹੋਣਾ, ਤੇ ਮਤਲਬ ਆਪਣਾ ਭਵਿੱਖ ਜਿਹੜਾ ਉਹ ਬੱਚਿਆਂ ਦਾ ਕਿੱਦਾਂ ਸਪੋਰਟਸ ਦੇ ਵਿੱਚ ਦੇਖ ਸਕਦੇ ਹਾਂ। ਦੇਖੋ, ਜਿਹੜਾ ਬੱਚੇ ਨੂੰ ਸਰਕਾਰ ਉਹਦੇ ਵੱਡੇ ਹੋਣ ਤੱਕ ਪੈਸੇ ਦਿੰਦੀ ਹੈ ਉਹਨੂੰ, ਉਹਦੇ ਜਿੰਨੇ ਕੁ ਬਣਦੇ ਆ ਤੁਹਾਡੀ ਆਮਦਨ ਦੇ ਹਿਸਾਬ ਦੇ ਨਾਲ ਬੱਚਿਆਂ ਨੂੰ ਸਰਕਾਰ ਪੇ ਕਰਦੀ ਹੈ। ਪੜ੍ਹਾਈ ਇੱਥੇ ਫ੍ਰੀ ਆ, ਹਸਪਤਾਲ ਇੱਥੇ ਫ੍ਰੀ ਆ। ਸਮੱਸਿਆ ਕੀ ਹੈ? ਸਮੱਸਿਆ ਇਹ ਆ ਕਿ ਇੱਕ ਤੇ ਮਾਪਿਆਂ ਕੋਲ ਟਾਈਮ ਹੈ ਨਹੀਂ, ਇੱਕ ਜਣਾ ਨੌਕਰੀ ਨਹੀਂ ਛੱਡ ਸਕਦਾ, ਇਹ ਹੋ ਨਹੀਂ ਸਕਦਾ। ਦੂਜਾ ਇਹ ਆ ਵੀ ਜਿਹੜਾ ਉਹਨਾਂ ਦੀਆਂ ਐਕਟੀਵਿਟੀਜ਼ ਦੀਆਂ ਫੀਸਾਂ ਹੈ, ਸਪੋਰਟਸ ਦੇ ਵਿੱਚ ਜਾਣਾ ਕਿਸੇ ਨੇ, ਮਹਿੰਗੀ ਸਸਤੀ ਖੇਡ ਦੇ ਵਿੱਚ ਜਾਣਾ, ਉੱਥੇ ਸਾਰਾ ਪੇ ਕਰਨਾ ਪੈਣਾ। ਉਹਨੂੰ ਕਿਸੇ ਕਲਚਰਲ ਐਕਟੀਵਿਟੀਜ਼ ਦੇ ਵਿੱਚ ਲੈ ਕੇ ਜਾਣਾ, ਉਹਨੂੰ ਕਿਸੇ ਹੋਰ ਥਾਂ ਦੇ ਉੱਤੇ ਲੈ ਕੇ ਜਾਣਾ, ਉਹਨੂੰ ਪੇ ਕਰਨਾ ਪੈਣਾ। ਉਹ ਪੇ ਹੀ ਨਹੀਂ ਲੋਕਾਂ ਕੋਲ ਹੋ ਰਿਹਾ। ਉਹ ਪੇ ਦਾ ਮਤਲਬ ਇਹ ਵੀ ਆ ਕਿ ਇੱਕ ਬੰਦਾ ਜਿਹੜਾ ਕੰਮ ਕਰ ਰਿਹਾ, ਉਹ ਆਪਣੀ ਨੌਕਰੀ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਸਮਝੌਤਾ ਕਰ ਰਿਹਾ। ਬੱਚੇ ਨੂੰ ਜੇ ਤੇ ਡੇ ਕੇਅਰ 'ਚ ਛੱਡ ਰਿਹਾ, ਉੱਥੇ ਖਰਚਾ ਓਨਾ ਹੈ। ਜੇ ਇੱਕ ਜਣਾ ਘਰ ਬਹਿੰਦਾ ਤੇ ਤੁਹਾਡੀ ਆਮਦਨ ਅੱਧੀ ਰਹਿ ਜਾਂਦੀ ਹੈ। ਮਤਲਬ ਇਹ ਸੋਚਣ ਲਈ ਮਜਬੂਰ ਹੋ ਗਿਆ ਲੋਕ ਵੀ ਬੱਚੇ ਪੈਦਾ ਕਰੀਏ ਜਾਂ ਨਾ ਕਰੀਏ। ਇੱਕ ਬੈੱਡਰੂਮ ਦਾ ਜਿਹੜਾ ਕਿਰਾਇਆ ਆ ਕੈਨੇਡਾ ਦੇ ਵਿੱਚ ਜੂਨ ਦੇ ਵਿੱਚ $1918 ਦੇ ਨੇੜੇ ਤੇੜੇ ਸੀ ਔਰ 8% ਦੇ ਨੇੜੇ 2023 ਨਾਲੋਂ ਉੱਤੇ ਚਲੇ ਗਿਆ। ਦੋ ਬੈੱਡਰੂਮ ਜਿਹੜੀ ਆ ਉਹ $2300 ਦੇ ਨੇੜੇ ਤੇੜੇ ਦੱਸੀ ਜਾ ਰਹੀ ਹੈ ਵੈਨਕੂਵਰ ਦੇ ਵਿੱਚ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀਆਂ ਕੀਮਤਾਂ ਨੇ, ਮਜਬੂਰ ਹੋ ਗਏ ਨੇ ਲੋਕ ਇਹ ਸੋਚਣ ਲਈ ਬੱਚੇ ਪੈਦਾ ਕਰੀਏ ਨਾ ਕਰੀਏ, ਜੇ ਕਰੀਏ ਤਾਂ ਉਹਨਾਂ ਨੂੰ ਕੀ ਚੰਗਾ ਭਵਿੱਖ ਦੇ ਸਕਾਂਗੇ ਜਾਂ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।